ਕਿੰਨੇ ਮੇਰਾ ਨਾਮ ਰਕੇਸ਼ ਖੰਨਾ ਹੈ ਜੀ ਮੇਰੀ 72+ ਏਜ ਹੈਗੀ ਤੇ ਸਰ ਕੀ ਤੁਹਾਡੇ ਨਾਲ ਜਿਹੜੀ ਆ ਉਹ ਘਟਨਾ ਵਾਪਰੀ ਹੈ ਫਾਈਬਰ ਫਰੋਡ ਹੋਇਆ ਕਦੋਂ ਹੋਇਆ ਕਿੰਨਾ ਹੋਇਆ ਮੇਰੇ ਨਾਲ 11 ਲੱਖ ਰੁਪਏ ਦਾ ਸਾਈਬਰ ਕਰਾਈਮ ਹੋ ਚੁੱਕੀ ਹੈ ਜੀ ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀਗਾ ਜਦੋਂ ਬੁੱਕ ਕਰਾਇਆ ਸੀ ਉਸ ਤੋਂ 6-7 ਦਿਨ ਨਹੀਂ ਆਇਆ ਤਾਂ ਮੈਂ ਉਹਨਾਂ ਉਹਨਾਂ ਜਿੱਥੇ ਏਜੰਸੀ ਹੈਗੀ ਹੈ ਉਹਨਾਂ ਨੂੰ ਫੋਨ ਕਰ ਰਹੇ ਆ ਉਹ ਫੋਨ ਨਾਲ ਵੀ ਨਹੀਂ ਚੱਕ ਰਹੇ ਨਾ ਲੈਂਡਲਾਈਨ ਤੋਂ ਫੋਨ ਚੱਕ ਰਹੇ ਸੀ ਮੈਂ ਕਿ ਚਲੋ ਇਹਨਾਂ ਦੇ ਉੱਪਰ ਸੀਨੀਅਰ ਨਾਲ ਗੱਲ ਕਰਾਂ ਇਹਨਾਂ ਦਾ ਸੀਨੀਅਰ ਇੱਕ 1906 ਨੰਬਰ ਹੈ ਮੈਂ ਉੱਥੇ ਫੋਨ ਕੀਤਾ ਉਹ ਬਿਲਕੁਲ ਇਕਦਮ ਡੱਡ ਆ ਰਿਹਾ ਸੀ ਫੋਨ ਮਤਲਬ ਕੋਈ ਸਾਇਲੈਂਸ ਆ ਰਿਹਾ ਸੀ ਉਸ ਤੋਂ ਬਾਅਦ ਉਹ ਜੋ ਬੰਦ ਹੋਇਆ ਤਾਂ ਉਸ ਤੋਂ ਬਾਅਦ ਥੱਲੇ ਆ ਗਿਆ ਫੋਨ ਨੰਬਰ ਕਿ ਜੀ ਐਲ ਪੀ ਜੀ ਦੀ ਤੁਹਾਡੀ ਗੈਸ ਸਰਵਿਸ ਹੈਲਪਲਾਈਨ ਮੈਂ ਉਹ ਨੰਬਰ ਦੱਬਿਆ ਉਧਰੋਂ ਦੂਸਰੀ ਸਾਈਡ ਤੋਂ ਬੰਦਾ ਬੋਲਿਆ ਕਿ ਜੀ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ ਜੀ ਮਾਉ ਨੂੰ ਦੱਸਿਆ ਕਿ ਅੱਦਾ ਦਾ ਮੇਰੀ ਨੋ ਕਹਿੰਦੇ ਆ ਗੈਸ ਨਹੀਂ ਆ ਰਹੀ ਉਹ ਕਹਿੰਦਾ ਜੀ ਤੁਹਾਨੂੰ ਇੱਕ 10 ਰੁਪਏ ਦੀ ਪਰਚੀ ਕਟਾਣੀ ਪੈਗੀ ਜਿਸ ਕਰਕੇ ਉਹ ਗਵਰਨਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈਗਾ ਉਹ ਤੁਸੀਂ ਪਰਚੀ ਕਟਾਉਂਗੇ ਤਾਂ ਤੁਹਾਡਾ ਸਿਲੰਡਰ ਵੀ ਆਏਗਾ ਤਾਂ ਉਸ ਤੋਂ ਬਾਅਦ ਬੁਕਿੰਗ ਵੀ ਅੱਗੇ ਨੂੰ ਹੋਏਗੀ ਅਦਰਵਾਈਜ਼ ਨਹੀਂ ਮੈਂ ਕਹਿੰਦੀ ਮੈਂ ਸੀਨੀਅਰ ਸਿਟੀ ਜਾਣਾ ਸਾਨੂੰ ਇਸ ਚੀਜ਼ ਦੀ ਨੌਲੇ ਨਹੀਂ ਹੈਗੀ ਕੀ ਸਿਸਟਮ ਹੁੰਦਾ ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆ ਨਾ ਤੁਸੀਂ ਮੇਨਲ ਉਸ ਦੇ ਉੱਤੇ ਉੱਥੇ ਆ ਜਾਓ ਮੈਂ ਤੁਹਾਨੂੰ ਨੋ ਕਹਿੰਦੇ ਉਹ ਸਾਰਾ ਪ੍ਰੋਸੈਸ ਦੱਸਾਂ ਉਨੇ ਪ੍ਰੋਸੈਸ ਦੱਸਣਾ ਸ਼ੁਰੂ ਕੀਤਾ ਮੇਰਾ ਸਾਰਾ ਹੀ ਬੈਂਕ ਦਾ ਅਕਾਊਂਟ ਨੰਬਰ ਡੈਬਿਟ ਅਕਾਊਂਟ ਨੰਬਰ ਵਗੈਰਾ ਮੇਰੀ ਏਜ ਵਗੈਰਾ ਪੁੱਛ ਕੇ ਦੇਖ ਕਿੰਨੀ ਏਜ ਹੈ ਤਾਂ ਉਸ ਤੋਂ ਬਾਅਦ ਉਹਨੇ ਮੇਰੇ ਤੋਂ ਬੈਂਕ ਦੇ ਵਿੱਚੋਂ ਲੋਗਨ ਦਾ ਟਰਾਂਜੈਕਸ਼ਨ ਘੁਮਾਣੀ ਸ਼ੁਰੂ ਕਰਤੀ ਜਦੋਂ ਮੈਂ ਦੇਖਿਆ ਕਿ ਮੇਰੇ ਬੈਂਕ ਦੇ ਵਿੱਚੋਂ ਟਰਾਂਜੈਕਸ਼ਨ ਘੁੰਮਦੀ ਹੈ ਮੈਂ ਫਟਾਫਟ ਫੋਨ ਉਹਨੇ ਮੇਰਾ ਹੈਂਗ ਕਰ ਲਿਆ ਤਾਂ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ ਫੋਨ ਕੱਟਣ ਦੇ ਬਾਵਜੂਦ ਹੀ ਡੇਡ ਕਰਕੇ ਵੀ ਮੈਂ ਜਦੋਂ ਦੁਆਰਾ ਚਾਲੂ ਕਰਾ ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ ਮੈਂ ਫਿਰ ਬੈਠੋਂ ਨੱਟ ਕੇ ਬੈਂਕ ਦੇ ਵਿੱਚ ਗਿਆ ਬੈਂਕ ਬੈਂਕ ਬੰਦ ਸੀਗਾ ਬੈਂਕ ਦੇ ਕੰਪਲਾਈਨ ਨੂੰ ਮੈਂ ਫੋਨ ਕੀਤਾ ਉਹਨੇ ਨੂੰ ਕਹਿੰਦਾ ਉੱਥੋਂ ਫਿਰ ਮੈਂ ਫੋਨ ਕੱਟ ਕੇ ਤਾਂ ਮੈਨੇਜਰ ਉਸਲੇ ਉਹਨਾਂ ਨੇ ਰਾਤ ਨੂੰ ਫੋਨ ਬੈਂਕ ਖੋਲੇ ਆਪਣਾ ਖੋਲ ਕੇ ਮੇਰਾ ਅਕਾਊਂਟ ਸੀਲ ਕਰਾਇਆ ਤਾਂ ਉਹ ਕਹਿੰਦੇ ਸੀ ਅਸੀਂ ਆਈਐਫਐਸਸੀ ਕੋਡ ਵੀ ਕਹਿੰਦੇ ਭੇਜ ਦੇਵਾਂਗੇ ਮਗਰ ਉਹਨਾਂ ਨੇ ਨਹੀਂ ਭੇਜਿਆ ਕਿੰਨਾ ਰੁਪਏ ਉਦੋਂ ਤੱਕ ਜਿਹੜਾ ਵਾਪਰਿਆ ਬਾਈ ਮੇਰੇ ट्रांजैक्शन ਹੋ ਚੁੱਕੀਆਂ ਐ ਜੀ 50 50000 ਰੁਪਏ ਦੀਆਂ ਬਾਈ ट्रांजैक्शन ਅਲੱਗ ਅਲੱਗ ਸਿਟੀ ਦੇ ਵਿੱਚ ਹੋ ਗਈਆਂ 11 ਲੱਖ ਰੁਪਏ ਮੇਰਾ ਮੇਰੇ ਬੈਂਕ ਦੇ ਅਕਾਊਂਟ ਦੇ ਵਿੱਚੋਂ ਨਿਕਲ ਚੁੱਕਾ ਹੈ ਸਰ ਸੀਨੀਅਰ ਸਿਟੀਜ਼ਨ ਹੋ ساری ਉਮਰ ਦੀ ਕਮਾਈ ਹੈ ਤੋ ਤੁਸੀਂ ਬੈਂਕ ਤੇ ਰਾਬਤਾ ਵੀ ਕੀਤਾ ਹੈ ਪਰ ਬੈਂਕ ਵਾਲੇ ਨੇ ਵੀ ਪ੍ਰੋਫਸਰ ਤੁਹਾਨੂੰ ਕੀ ਪੈਸੇ ਤੁਹਾਡੇ ਵਾਪਿਸ ਆਣਗੇ ਨਹੀਂ ਆਣਗੇ ਕਿੱਥੇ ਟ੍ਰਾਂਜੈਕਸ਼ਨ ਹੋਈ ਜਿਹੜੇ ਖਾਤੇ ਜਿਹੜੇ ਟ੍ਰਾਂਜੈਕਸ਼ਨ ਹੋਈ ਉਹਦੀ ਉਹ ਆਇਡੈਂਟੀਫਾਈ ਕਰ ਸਕਿਆ ਉਹਨਾਂ ਨੂੰ ਵੀ ਕਿਹੜੇ ਖਾਤੇ ਸੀਗੇ ਕਿੱਥੇ ਪੈਸਾ ਗਿਆ ਇਹਦੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਹੈ ਨਾ ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿਹੜੀ-ਕਿਹੜੀ ਜਗ੍ਹਾ ਤੇ ਗੋਦ ਹੋਇਆ ਹੈ ਜੀ ਇਹ ਨਹੀਂ ਸੀ ਮੈਂ ਉਹਦੇ ਵਿੱਚ ਲਿਖਿਆ ਸੀ ਕਿਹੜੇ-ਕਿਹੜੇ ਬੈਂਕ ਦੇ ਵਿੱਚ ਹੈ ਕਿੱਥੇ ਉਸ ਤੋਂ ਬਾਅਦ ਮੇਰੇ ਬੇਟੇ ਨੇ ਸਕਾਇਮਰ ਅਸੀਂ ਫੇਰ ਉਸ ਤੋਂ ਬਾਅਦ ਰਿਪੋਰਟ ਕਰਾਨੇ ਗਏ ਸਾਈਬਰ ਕ੍ਰਾਈਮ ਦੇ ਵਿੱਚ ਉੱਥੇ ਜਾ ਕੇ ਕਢਾਇਆ ਉੱਥੋਂ ਪਤਾ ਲੱਗਿਆ ਥੋੜਾ ਥੋੜਾ ਕਿ ਕੋਈ ਬੰਬਈ ਕੋਈ ਦਿੱਲੀ ਕੋਈ ਹਦਰਾਬਾਦ ਕੋਈ ਅਸਾਮ ਦੇ ਵਿੱਚ ਰਿਪੀਟ ट्रांजੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ ਸਾਈਬਰ ਕ੍ਰਾਈਮ ਕਰਦੇ ਵੀ ਜੇਕਰ ਤੁਸੀਂ 24 ਘੰਟੇ ਦੇ ਵਿੱਚ ਵਿੱਚ ਕੋਈ ਕੰਪਲੀਟ ਕਰ ਦਿੰਦੇ ਹੋ ਤਾਂ ਤੁਹਾਡਾ ਪੈਸਾ ਵਾਪਸ ਆਉਣ ਦੇ ਚਾਂਸ ਰਹਿੰਦੇ ਆ ਪਰ ਹੁਣ ਤੱਕ ਕੋਈ ਗੱਲਬਾਤ ਹੋ ਸਕੀ ਹੈ ਕਿ ਤੁਹਾਡੇ ਪੈਸੇ ਵਾਪਸ ਆਣਗੇ ਨਹੀਂ ਆਣਗੇ ਇਹਦੇ ਬਾਰੇ ਨਹੀਂ ਕੋਈ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਨਹੀਂ ਦਿੱਤੀ ਹੋਵੇ ਕਹਿੰਦੇ ਕੋਸ਼ਿਸ਼ ਕਰਦੇ ਆ ਅਸੀਂ ਲੱਗੇ ਹੋਏ ਆ ਮਤਲਬ ਦੇ ਵਿੱਚ ਚੀਜ਼ ਤਾਂ ਇਹ ਦੇਖਣ ਲਈ ਹੈ ਜਿਹੜੀ ਗਵਰਨਮੈਂਟ ਨੇ ਨਮੇ ਕੋ ਨੁੰਤਾ ਬਣਾਤੇ ਨਮੇ ਉਹ ਸਿਸਟਮ ਤਾਂ ਚਾਲੂ ਕਰਤੇ ਜਿਹੜੇ ਸਾਡੇ ਤੋਂ 50 ਪਲੱਸ ਦੇ ਜਿੰਨੇ ਵੀ ਸੀਨੀਅਰ ਟੈਟ ਜਾਨਾ ਇਸ 80 ਤਾਂ ਉਹੀ ਲਾਲਾ ਲੋਕ ਟਾਈਪ ਦੇ ਬੰਦੇ ਪੁਰਾਣਾ ਟਾਈਪ ਦੇ ਸਾਨੂੰ ਸਿਰਫ ਕੈਸ਼ ਦੇ ਉਹ ਕੈਸ਼ ਲੋ ਦਾ ਸਿਸਟਮ ਇਹ ਬੱਚਿਆਂ ਨੂੰ ਸਾਰਾ ਸਭ ਕੁਝ ਪਤਾ ਹੋਊਗਾ ਮਗਰ ਸਾਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਆਏਗਾ ਪਰ ਬੈਂਕ ਦਾ ਰੂਲ ਹੈ ਵੀ ਜਦੋਂ ਵੀ ਕੋਈ ਵੱਡੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਕੋਈ ਵੀ ਭਾਵੇਂ ਕੋਈ ਵੀ ਪਰਸਨ ਹੈ ਕੋਈ ਵੀ ਅਕਾਊਂਟ 홀ਡਰ ਹੈ ਉਸ ਨੂੰ ਮੈਸੇਜ ਰਹੀ ਜਾਂ ਕਾਲ ਰਹੀ ਜਾਂ ਮੇਲ ਰਹੀ ਸੂਚਿਤ ਕੀਤਾ ਜਾਂਦਾ ਅਗਾਹ ਕੀਤਾ ਜਾਂਦਾ ਹੈ ਤਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਸੂਚਨਾ ਜਾਂ ਅਗਾਹ ਕਰਨ ਲਈ ਕੋਈ ਫੋਨ ਮੈਸੇਜ ਕੋਈ ਆਇਆ ਤੁਹਾਨੂੰ ਕਿ ਤੁਹਾਡੇ ਅਕਾਊਂਟ ਚ ਪੈਸੇ ਕੱਢੇ ਜਾ ਰਹੇ ਤੁਸੀਂ ਡਿਕਲਾਈਨ ਕੋਈ ਬੈਂਕ ਵੱਲੋਂ ਮੈਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਕੁਝ ਨਹੀਂ ਆਇਆ ਇਹ ਤਾਂ ਕੁਦਰਤੀ ਮੈਂ ਜਦੋਂ ਦੇਖਿਆ ਕਿ ਮੇਰੇ ਅਕਾਊਂਟ ਦੇ ਵਿੱਚੋਂ ਰੁਪਏ ਕੱਟੀ ਜਾ ਰਹੇ ਕੱਟੀ ਜਾ ਰਹੇ ਮੈਂ ਸਕੂਟਰ ਚੱਕ ਕੇ ਨੱਠਿਆ ਫਾਟਾ ਫਾਟ ਜਿਹੜਾ ਆਦਮੀ ਨੂੰ ਤਿਆਰ ਹੁੰਦੇ ਨੇ ਕੱਪੜੇ ਪਾਉਂਦੇ ਉਹਨੂੰ ਤਾਲਾ ਲਗਾਉਂਦੇ ਉਹਨੂੰ ਕਰਦੇ ਨੇ ਬੈਂਕ ਤੱਕ ਤਦ ਤੱਕ ਉਹ ਆਪਣਾ ਕੰਮ ਕਰ ਹੀ ਗਏ ਉਦੇ ਵਿੱਚ ਜੇ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਮੰਗ ਹੈ ਮੈਂ ਇਸ ਚੀਜ਼ ਦੀ ਕਾਰਵਾਈ ਕਰਦਾ ਕਿ ਕਿਸੇ ਤਰੀਕੇ ਨਾਲ ਗਵਰਨਮੈਂਟ ਮਤਲਬ ਇਸੇ ਤਰ੍ਹਾਂ ਇੰਪਲੀਮੈਂਟ ਕਰੇ ਕਿ ਜੇ ਨਾਲ ਮੇਰਾ ਰੁਪਇਆ ਸਾਡੇ ਲੋਕਾਂ ਕੋਲ ਇਹੀ ਕਮਾਈ ਦਾ ਸਾਰਾ ਨਾ ਵਿਆਜ ਵਿਆਜ ਹੁਣ ਮੇਰੇ ਕੋਲ ਕੋਈ ਵਪਾਰ ਨਹੀਂ ਕੋਈ ਕੁਝ ਨਹੀਂ ਹੈ ਮੈਂ ਬੈਠ ਕੇ ਅਸੀਂ ਇਹਦੇ ਉੱਤੇ کاروبار ਚਲਾਉਣਾ ਹੁੰਦਾ ਆਪਣਾ ਖਰਚਾ ਪਾਣੀ ਕਰਨਾ ਹੈ ਉਹੀ ਮੇਰਾ ਚਲਾ ਗਿਆ ਤਾਂ ਮੈਂ ਕਿਸੇ ਤਰ੍ਹਾਂ ਡਿਪੈਂਡ ਕਰੂੰਗਾ ਲੱਗਦਾ ਕਿ ਵੱਡਾ ਡਾਕਾ ਪੈ ਗਿਆ ਤੁਹਾਡੀ ਜਿਹੜੀ ਕਮਾਈ ਸੀ ਤੁਹਾਡੀ ਜ਼ਿੰਦਗੀ ਪਰ ਜੇ ਖੱਜ